ਇਹ ਵੀਡੀਓ patiala ਦੇ YPS market ਦੀ ਹੈ, ਜਿੱਥੇ ਪੁਲਿਸ ਵੱਲੋਂ ਇੱਕ ਵੱਡਾ ਕਦਮ ਚੁੱਕਿਆ ਗਿਆ। ਜੀ ਹਾਂ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿ ਆ ਜਿਹੜੇ ਨੌਜਵਾਨ ਨੇ, ਇਹ ਕੁਝ ਮੁੰਡੇ ਨੇ ਤੇ ਇਹਨਾਂ ਨੂੰ ਪਨਿਸ਼ਮੈਂਟ ਮਿਲੀ ਹੈ ਜੋ ਕਿ ਪੁਲਿਸ ਨੇ ਦਿੱਤੀ ਹੈ। ਜੀ ਹਾਂ, ਪੁਲਿਸ ਵੱਲੋਂ ਜੋ ਹੈਗੀ ਇਹ ਮੁੰਡਿਆਂ ਨੂੰ, ਨੌਜਵਾਨਾਂ ਦੇ ਗਰੁੱਪ ਨੂੰ ਜੋ ਹੈਗੀ ਆ ਪਨਿਸ਼ਮੈਂਟ ਦਿੱਤੀ ਗਈ ਹੈ। ਦਰਅਸਲ ਇਹਨਾਂ ਵੱਲੋਂ YPS market 'ਚ ਡਿਸਟਰਬੈਂਸ ਕੀਤੀ ਗਈ, ਯਾਨੀ ਕਿ ਇਹ ਕੁਛ ਉੱਥੇ ਸ਼ੋਰ ਸ਼ਰਾਬਾ ਕਰ ਰਹੇ ਸੀਗੇ, ਜਿੱਦਾਂ ਮੁੰਡੇ ਗੇੜੀ ਤੇ ਜਾਂਦੇ ਨੇ, ਤੇ ਉਸ ਦੇ ਦੌਰਾਨ ਜਿਹੜੀ ਹੈਗੀ ਪੁਲਿਸ ਨੇ ਜਿਹੜਾ ਹੈਗਾ ਵੱਡਾ ਕਦਮ ਚੁੱਕਿਆ ਤੇ ਇਹਨਾਂ ਨੂੰ ਜਿਹੜੀ ਹੈਗੀ ਪਨਿਸ਼ਮੈਂਟ ਦਿੱਤੀ। ਤੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ 'ਚ ਕਿ ਇਹਨਾਂ ਮੁੰਡਿਆਂ ਨੂੰ ਪੈਰਾਂ ਦੇ ਵੱਲ ਜਿਹੜੀ ਹੈਗੀ ਸਿਟਅਪਸ ਕਰਨ ਦੀ ਪਨਿਸ਼ਮੈਂਟ ਦਿੱਤੀ ਹੈ ਤੇ ਇਹ ਸਾਰੇ ਨੌਜਵਾਨ ਜਿਹੜੇ ਹੈਗੇ ਨੇ ਇਹ ਪਨਿਸ਼ਮੈਂਟ ਜਿਹੜੀ ਹੈਗੀ ਪੂਰੇ ਕਰ ਰਹੇ ਨੇ ਤੇ ਪੁਲਿਸ ਉੱਥੇ ਖੜੀ ਹੈ ਤੇ ਪੁਲਿਸ ਅਫਸਰਾਂ ਵੱਲੋਂ ਇਹ ਵੱਡਾ ਕਦਮ ਚੁੱਕਦੇ ਹੋਏ ਜਿਹੜੀ ਹੈਗੀ ਇਹ ਵੱਡੀ ਕਾਰਵਾਈ ਕਹਿ ਲਓ, ਇੱਕ ਮਤਲਬ ਇੱਕ ਤਰ੍ਹਾਂ ਦੀ ਪਨਿਸ਼ਮੈਂਟ ਇਹ ਨੌਜਵਾਨਾਂ ਨੂੰ ਦਿੱਤੀ ਗਈ ਹੈ। ਦੱਸ ਦਈਏ ਕਿ YPS market Patiala ਦੀ ਇੱਕ ਮਸ਼ਹੂਰ ਮਾਰਕੀਟ ਹੈ ਤੇ ਇਸੇ 'ਚ ਜਿਹੜੀ ਹੈਗੀ ਸ਼ਾਮ ਨੂੰ ਜਿਹੜੇ ਨੌਜਵਾਨ ਹੈਗੇ ਆ, ਜਿਹਦੇ ਆਪਾਂ ਪੰਜਾਬੀ 'ਚ ਗੇੜੀ ਕਹਿੰਦੇ ਆ, ਮੁੰਡੇ ਗੇੜੀ ਮਾਰਨ ਆਉਂਦੇ ਨੇ ਤੇ ਘੁੰਮਣ ਆਉਂਦੇ ਨੇ ਇੱਥੇ। ਇਸੇ ਦੌਰਾਨ ਜਿਹੜੇ ਹੈਗੇ ਆ ਗਲਤ ਹਰਕਤਾਂ ਵੀ ਕਰਦੇ ਨੇ। ਗਲਤ ਹਰਕਤਾਂ ਮਤਲਬ ਸ਼ੋਰ ਸ਼ਰਾਬਾ ਕਰਨਾ, ਰਾਊਡੀ ਬਣ ਕੇ ਦਿਖਾਉਣਾ, ਤੇ ਇਹ ਸਭ ਹਰਕਤਾਂ ਜਿਹੜੀ ਹੈਗੀ ਆ ਮੁੰਡਿਆਂ ਵੱਲੋਂ ਜਦੋਂ ਕੀਤੀ ਜਾਂਦੀ ਹੈ ਤੇ ਇਸ ਨੂੰ ਦੇਖਦੇ ਹੋਈ ਇਹ ਜਿਹੜੇ ਨੌਜਵਾਨ ਆ, ਇਹ ਮੁੰਡਿਆਂ ਦਾ ਜਿਹੜਾ ਗਰੁੱਪ ਸੀ, ਇਹਨਾਂ ਵੱਲੋਂ ਜਿਹੜੀ ਹੈਗੀ ਆ ਇੱਦਾਂ ਦਾ ਕੁਝ ਸ਼ੋਰ ਸ਼ਰਾਬਾ ਕੀਤਾ ਗਿਆ, ਜਿਸ ਨੂੰ ਵੇਖਦੇ ਹੋਏ ਪੁਲਿਸ ਨੇ ਵੱਡਾ ਕਦਮ ਚੁੱਕਿਆ ਤੇ ਵੱਡਾ ਕਦਮ ਚੁੱਕਦੇ ਹੋਏ ਇਹਨਾਂ ਨੂੰ ਪਨਿਸ਼ਮੈਂਟ ਦਿੱਤੀ। ਤੇ ਪਨਿਸ਼ਮੈਂਟ ਵੀ ਦੇਖੋ ਇਹੋ ਜਿਹੀ, ਸੜਕ ਤੇ ਹੀ ਨੌਜਵਾਨਾਂ ਤੋਂ ਜਿਹੜੀ ਹੈਗੀ ਪੁਲਿਸ ਨੇ ਸਿਟਅਪਸ ਕਰਵਾਏ। ਤੇ ਜਿੱਥੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਬੱਲੇ ਨੌਜਵਾਨ ਜਿਹੜੇ ਹੈਗੇ ਨੇ ਇਹ ਆ ਪਨਿਸ਼ਮੈਂਟ ਪੂਰੀ ਕਰ ਰਹੇ ਨੇ, ਪੈਰਾਂ ਦੇ ਬਲ ਚੱਲਦੇ ਪਏ ਨੇ। ਤੇ ਇਹ ਵੱਡੀ ਜਿਹੜੀ ਕਾਰਵਾਈ ਹੈਗੀ ਹੈ patiala ਦੀ ਪੁਲਿਸ ਵੱਲੋਂ ਵੇਖਣ ਨੂੰ ਮਿਲੀ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਕਿਉਂਕਿ ਕਿਤੇ ਨਾ ਕਿਤੇ ਪੁਲਿਸ ਦਾ ਵੱਡਾ ਕਦਮ ਜ਼ਰੂਰ ਹੈ। ਇਸ ਨੂੰ ਵੇਖ ਕੇ ਬਾਕੀ ਨੌਜਵਾਨ, ਬਾਕੀ ਜਿਹੜੇ ਮੁੰਡੇ ਨੇ ਜੋ ਇੱਦਾਂ ਦੀ ਹਰਕਤ ਕਿਤੇ ਹੋਰ ਵੀ ਜਾਂਦੇ ਨੇ, ਕਰਦੇ ਨੇ, ਤੇ ਇਸ ਦੇ ਨਾਲ ਉਹਨਾਂ ਨੂੰ ਵੱਡਾ ਸਬਕ ਜ਼ਰੂਰ ਮਿਲੇਗਾ, ਕਿਉਂਕਿ ਸਾਫ਼ ਤੌਰ ਤੇ ਪੁਲਿਸ ਨੇ ਵੱਡਾ ਕਦਮ ਚੁੱਕਿਆ ਹੈ। ਤੁਰੰਤ ਜਿਹੜਾ ਹੈਗਾ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ, ਮੁੰਡਿਆਂ ਨੂੰ ਰੋਕਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਸੜਕ ਤੇ ਹੀ ਪਨਿਸ਼ਮੈਂਟ ਦਿੱਤੀ। ਤੇ ਸੜਕ ਤੇ ਹੀ ਜਿੱਥੇ ਬਾਕੀ ਲੋਕ ਵੀ ਜਾ ਰਹੇ ਨੇ, ਉਸੇ ਸੜਕ ਤੇ ਜਿਹੜੇ ਹੈਗੇ ਸਭ ਦੇ ਸਾਹਮਣੇ ਇਹ ਮੁੰਡਿਆਂ ਨੂੰ ਜਿਹੜੇ ਹੈਗੇ ਆ, ਜਿਹੜੇ ਨੌਜਵਾਨ ਹੈ, ਇਹਨਾਂ ਨੂੰ ਇਹ ਪਨਿਸ਼ਮੈਂਟ ਪੂਰੀ ਕਰਨੀ ਪਈ। ਤੇ ਇਹੀ ਹੁਣ ਸਬਕ ਬਾਕੀਆਂ ਨੂੰ ਵੀ ਇਸ ਤੋਂ ਦੇਖ ਕੇ ਲੈਣਾ ਚਾਹੀਦਾ ਕਿ ਇਹੋ ਜਿਹਾ ਪਬਲਿਕ ਪਲੇਸ ਤੇ ਮਾਰਕੀਟ ਤੇ ਵੀ ਕਿਤੇ ਵੀ ਤੁਸੀਂ ਗੇੜੀ ਮਾਰਨ ਜਾਂਦੇ ਹੋ, ਪਰ ਇਹੋ ਜਿਹੀ ਕੁਛ ਵੀ ਹਰਕਤ ਨਹੀਂ ਕਰਨੀ ਚਾਹੀਦੀ ਜਿਸ ਨਾਲ ਉੱਥੇ ਆਸ-ਪਾਸ ਦੇ ਲੋਕਾਂ ਨੂੰ ਜਿਹੜੀ ਹੈਗੀ ਹੈ ਡਿਸਟਰਬੈਂਸ ਹੋਵੇ ਤੇ ਆਸ-ਪਾਸ ਦਾ ਮਾਹੌਲ ਵੀ ਖਰਾਬ ਹੋਵੇ। ਇੱਥੇ ਇਸ ਤੋਂ ਜ਼ਰੂਰ ਸਬਕ ਲੈਣ ਦੀ ਬਾਕੀ ਨੌਜਵਾਨਾਂ ਨੂੰ ਵੀ ਜ਼ਰੂਰਤ ਹੈਗੀ ਆ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak.